ਅੰਮ੍ਰਿਤਸਰ ਦੇ ਇਲਾਕਾ ਗੁਰੂਨਗਰ ਆਬਾਦੀ ਦੇ ਵਸਨੀਕ ਕੁੰਵਰਦੀਪ ਸਿੰਘ ਲਿੱਟੂ ਦੇ ਵੱਲੋਂ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਲੰਗਰ ਦਾ ਆਯੋਜਨ ਇਲਾਕੇ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਇਸ ਮੌਕੇ ਤੇ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਕੁੰਵਰਦੀਪ ਸਿੰਘ ਲਿੱਟੂ ਨੇ ਕਿਹਾ ਕਿ ਮੈਨੂੰ ਧਾਰਮਿਕ ਕੰਮਾਂ ਦੀ ਸੇਵਾ ਕਰਨ ਵਿੱਚ ਬਹੁਤ ਹੀ ਸੰਤੁਸ਼ਟੀ ਮਿਲਦੀ ਹੈ ਅਤੇ ਮੇਰੇ ਵੱਲੋਂ ਮੈਸੇਜ ਹੈ ਕਿ ਅੱਜ ਕੱਲ੍ਹ ਦੀ ਯੂਥ ਨੂੰ ਇਸੇ ਤਰ੍ਹਾਂ ਹੀ ਨਸ਼ੇ ਤਿਆਗ ਕੇ ਧਾਰਮਿਕ ਕੰਮਾਂ ਵਿੱਚ ਲੱਗਣਾ ਚਾਹੀਦਾ ਹੈ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਤੇ ਮੇਰਾ ਨਾਮ ਕੰਵਰਦੀਪ ਸਿੰਘ ਲਿੱਟੂ ਵੇਰਕਾ, ਜੋ ਕਿ ਮੈਂ ਜੱਦੀ ਪੁਸ਼ਤੀ ਵੇਰਕੇ ਦਾ ਗੁਰੂ ਨਗਰ ਆਬਾਦੀ ਦਾ ਵਸਨੀਕ ਹਾਂ। ਮੇਰਾ ਸਭ ਤੋਂ ਪਹਿਲਾਂ ਤੇ ਆਜ ਤੱਕ ਵਾਲਿਆਂ ਨੂੰ, ਜਿਨ੍ਹਾਂ ਨੇ ਸਾਡੇ ਧਾਰਮਿਕ ਕੰਮ ਜਿੰਨੇ ਵੀ ਆ, ਬਹੁਤ ਸੇਵਾ ਕੀਤੀ ਇਮਾਨਦਾਰੀ ਦੇ ਨਾਲ, ਅਨੇਕ ਤਰੀਕੇ ਦੇ ਨਾਲ, ਬਹੁਤ ਜ਼ਿਆਦਾ ਸਾਨੂੰ ਉਹਨਾਂ ਨੇ ਸਹਿਯੋਗ ਦਿੱਤਾ। ਬਹੁਤ ਸੋਹਣਾ ਸਾਡਾ ਸਾਰੇ ਵਰਲਡ 'ਚ, ਸਾਰੇ ਪੰਜਾਬ 'ਚ ਉਹਨਾਂ ਨੇ ਖਬਰ ਰਿਲੀਜ਼ ਕੀਤੀ। ਉਹਨਾਂ ਦਾ ਧੰਨਵਾਦ ਕਰਦਾ ਆਜ ਤੱਕ ਵਾਲਿਆਂ ਦਾ। ਅੱਜ ਦਾ ਪ੍ਰੋਗਰਾਮ ਸਾਡਾ ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਪਾਤਸ਼ਾਹੀ, ਸਾਡੇ ਸਿੱਖ ਕੌਮ ਦੇ ਯੋਧੇ, ਜਿਨ੍ਹਾਂ ਨੇ ਸਾਡੇ ਸਿੱਖ ਕੌਮ ਦੀ ਖਾਤਰ ਪਰਿਵਾਰ ਵਾਰਿਆ, ਪਰਿਵਾਰ ਨੂੰ ਸ਼ਹੀਦੀਆਂ, ਕੁਰਬਾਨੀਆਂ ਸਾਡੀ ਸਿੱਖ ਕੌਮ ਦੀ ਖਾਤਰ ਦਿੱਤੀਆਂ। ਮੈਂ ਉਸ ਖੁਸ਼ੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਲੰਗਰ ਲਗਾਏ। ਅੱਜ ਗੁਰੂ ਨਗਰ ਆਬਾਦੀ ਦਾ ਸੰਯੋਗ ਲੈ ਕੇ, ਗੁਰੂ ਨਗਰ ਆਬਾਦੀ ਦਾ ਪਿਆਰ ਲੈ ਕੇ, ਮਾਵਾਂ, ਭੈਣਾਂ, ਵੀਰਾਂ ਦਾ ਪਿਆਰ ਲੈ ਕੇ, ਬਜ਼ੁਰਗਾਂ ਦਾ ਪਿਆਰ ਲੈ ਕੇ ਅੱਜ ਆਪਾਂ ਲੰਗਰ ਲਗਾਏ ਨੇ। ਗੁਰੂ ਨਗਰ ਆਬਾਦੀ ਦਾ ਇਤਨਾ ਸੰਯੋਗ ਹਰ ਸਾਲ ਸਾਨੂੰ ਮਿਲਦਾ। ਮੈਂ ਕਹਿੰਦਾ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਦੇ ਕਾਰੋਬਾਰਾਂ 'ਚ ਵਾਧੇ ਪਾਵੇ। ਇਹ ਇਸੇ ਤਰ੍ਹਾਂ ਹੀ ਸਾਨੂੰ ਸੰਯੋਗ ਦਿੰਦੇ ਰਹਿਣ, ਆਪਣਾ ਪਿਆਰ ਬਣਾਈ ਰੱਖਣ ਤੇ ਮੈਨੂੰ ਪਿਆਰ ਆਸ਼ੀਰਵਾਦ ਦਿੰਦੇ ਰਹਿਣ। ਮੈਂ ਇਸੇ ਤਰ੍ਹਾਂ ਹੀ ਧਾਰਮਿਕ ਕੰਮ ਕਰਦਾ ਆਵਾਂ ਤੇ ਕਰਦਾ ਰਵਾਂ। ਲੰਗਰ ਹਰ ਸਾਲ ਲਾਈਦਾ, ਸੰਗਤਾਂ ਚੱਲ ਕੇ ਲੰਗਰ ਛਕਦੀਆਂ, ਮੈਨੂੰ ਬੜਾ ਸਕੂਨ ਮਿਲਦਾ ਮਨ ਨੂੰ ਵੀ ਮਹਾਰਾਜ ਇੱਦਾਂ ਹੀ ਸਾਡੇ ਹੱਥੋਂ ਗੁਰੂ ਨਗਰ ਆਬਾਦੀ ਦੇ ਸੰਯੋਗ ਦੇ ਨਾਲ ਦਾਨ ਪੁੰਨ ਕਰਾਈ ਰੱਖੇ। ਪਰਮਾਤਮਾ ਚੜ੍ਹਦੀ ਕਲਾ 'ਚ ਸਾਰਿਆਂ ਨੂੰ ਰੱਖੇ। ਜਿੰਨੇ ਮੇਰੇ ਨਾਲ ਲੰਗਰ ਦੀ ਸੇਵਾ ਕਰਦੇ ਆ, ਧਾਰਮਿਕ ਕੰਮਾਂ ਦੀ ਸੇਵਾ ਕਰਦੇ ਆ, ਉਹ ਇੱਦਾਂ ਹੀ ਸੇਵਾ ਕਰਦੇ ਰਹਿਣ ਮੇਰੇ ਨਾਲ ਅਤੇ ਮੈਨੂੰ ਮਹਾਰਾਜ ਦੇ ਕੰਮਾਂ ਨਾਲ ਜੋੜੀ ਰੱਖਣ। ਮੈਨੂੰ ਬਹੁਤ ਸਕੂਨ ਮਿਲਦਾ ਇਸ ਧਾਰਮਿਕ ਕੰਮ ਕਰਕੇ। ਮੈਨੂੰ ਬਹੁਤ ਮਜ਼ਾ ਵੀ ਆਉਂਦਾ, ਪਰ ਚੰਗਾ ਵੀ ਲੱਗਦਾ ਵੀ ਮੈਂ ਧਾਰਮਿਕ ਕੰਮਾਂ ਦੇ ਨਾਲ ਜੁੜਿਆ। ਅਤੇ ਮੈਂ ਪੰਜਾਬ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਧਾਰਮਿਕ ਕੰਮਾਂ ਦੇ ਨਾਲ ਜੁੜੋ, ਨਸ਼ਿਆਂ ਤੋਂ ਮੁਕਤ ਹੋਵੋ, ਧਾਰਮਿਕ ਕੰਮਾਂ ਵੱਲ ਜ਼ਰੂਰ ਜੁੜੋ, ਕਿਉਂਕਿ ਸਾਡੀ ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾਈ ਜਾਂਦੀ ਆ। ਇਹ ਹਕੀਕਤ ਆ ਵੀ ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਆ, ਇਹ ਨਸ਼ਿਆਂ ਵੱਲ ਜਾਂਦੀ ਆ। ਕਿ ਖੇਡਾਂ ਵੀ ਹੁੰਦੀਆਂ ਸੀ ਪੰਜਾਬ ਦੇ ਵਿੱਚ, ਕਬੱਡੀਆਂ ਤੱਕ ਹੁੰਦੀਆਂ ਸੀ, ਅੱਜ ਉਹ ਚੀਜ਼ਾਂ ਨੂੰ ਛੱਡ ਕੇ ਨਸ਼ਿਆਂ ਦੇ ਵਿੱਚ ਆਪਣੀਆਂ ਕੁਰਬਾਨੀਆਂ ਦੇ ਰਹੇ ਨੇ। ਮੈਂ ਉਹਨਾਂ ਨੂੰ, ਨਸ਼ਿਆਂ ਕਰਨ ਵਾਲਿਆਂ ਨੂੰ ਇਹ ਗੱਲ ਅਪੀਲ ਕਰਦਾ ਵੀ ਨਸ਼ੇ ਛੱਡ ਕੇ ਵੀ ਜਿਸੇ ਤਰ੍ਹਾਂ ਅੱਗੇ ਕਬੱਡੀ ਦੇ ਪਲੇਅਰਾਂ ਨੂੰ ਕੁਰਬਾਨੀਆਂ ਦਿੰਦੇ ਹੁੰਦੇ ਸੀ, ਖੇਡ ਦੇ ਖੇਡ ਖੇਡਾਂ ਨੂੰ ਸ਼ਹੀਦੀਆਂ ਪਾਉਂਦੇ ਸੀ, ਪਰ ਮੈਂ ਉਸੇ ਤਰ੍ਹਾਂ ਰੰਗਲਾ ਪੰਜਾਬ ਵੇਖਣਾ ਚਾਹੁੰਦਾ। ਇਹ ਮੈਨੂੰ ਉਸ ਚੀਜ਼ ਦਾ ਸਕੂਨ ਉੱਦਣ ਮਿਲੂਗਾ ਜਿੱਦਣ ਮੇਰਾ ਪੰਜਾਬ ਰੰਗਲਾ ਪੰਜਾਬ ਬਣੇਗਾ। ਮੈਨੂੰ ਬਹੁਤ ਖੁਸ਼ੀ ਹੋਊਗੀ ਵੀ ਮੇਰਾ ਪੰਜਾਬ ਔਰ ਮੇਰੀ ਆਨ, ਮੇਰੀ ਸ਼ਾਨ ਰੰਗਲਾ ਪੰਜਾਬ ਬਣੇ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਵੀ ਮੇਰਾ ਪੰਜਾਬ ਰੰਗਲਾ ਬਣੇ। ਮੈਂ ਇਹ ਯੂਥ ਨੂੰ ਮੈਸੇਜ ਦਿੰਦਾ ਵੀ ਆਪਾਂ ਰਲ ਮਿਲ ਕੇ ਸਾਰੇ ਗੁਰੂ ਨਗਰ ਵਾਦੀ ਵਾਲੇ, ਵੇਰਕਾ ਵਾਸੀ ਵਾਲੇ, ਹੋਰ ਵੀ ਲਾਗੇ ਲਾਗੇ ਜਿਹੜੇ ਮੇਰੇ ਲਾਗੇ ਲਾਗੇ ਸ਼ਹਿਰ ਵੱਸਦੇ ਨੇ, ਉਹਨਾਂ ਨੂੰ ਮੈਸੇਜ ਦਿੰਦਾ ਵੀ ਆਪਾਂ ਨਸ਼ਿਆਂ ਤੋਂ ਦੂਰ ਹੋਈਏ, ਵੀ ਧਾਰਮਿਕ ਕੰਮਾਂ ਨਾਲ ਜਿੰਨਾ ਜੁੜ ਸਕੀਏ ਜੁੜੀਏ, ਕਿਉਂਕਿ ਸਾਡਾ ਪੰਜਾਬ ਰੰਗਲਾ ਬਣੇ। ਮੈਨੂੰ ਬਹੁਤ ਖੁਸ਼ੀ ਆ ਵੀ ਮੇਰਾ ਪੰਜਾਬ ਤਰੱਕੀ ਕਰੇ, ਨਸ਼ਿਆਂ ਤੋਂ ਮੁਕਤ ਬਣੇ ਅਤੇ ਧਾਰਮਿਕ ਕੰਮਾਂ ਨਾਲ ਜੁੜਿਆ ਰਹੇ।